ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ Balwinder Mann, Mann farm Tungwali. ਦੋਸਤੋ, ਤੁੰਗਵਾਲੀ ਵਿੱਚ ਆਪਣਾ ਫਾਰਮ ਆ, ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈ ਪੰਜਾਬ ਦੇ ਵਿੱਚ। ਇੱਥੇ ਆਪਣੇ ਕੋਲੇ ਬਹੁਤ ਸਾਰੀਆਂ ਘੋੜੀਆਂ, ਮੱਝਾਂ, ਗਾਵਾਂ, ਭੇਡਾਂ, ਬੱਕਰੀਆਂ, ਬਰਬਰੀ ਬੱਕਰੀਆਂ, ਬੀਟਲ ਬੱਕਰੀਆਂ, ਬੱਕਰੇ ਤੇ ਬਹੁਤ ਸਾਰੇ ਪੰਛੀ, ਡੌਗ ਆਪਣੇ ਫਾਰਮ ਦੇ ਉੱਤੇ ਹੁੰਦੇ ਆ। ਕਿਸੇ ਵੀਰ ਨੇ ਕੋਈ ਕੰਮ ਸਟਾਰਟ ਕਰਨਾ ਹੋਵੇ, ਕਿਸੇ ਵੀ ਜਾਨਵਰ ਬਾਰੇ ਕੋਈ ਵੀ ਜਾਣਕਾਰੀ ਲੈਣੀ ਹੋਵੇ, ਜੋ ਮਰਜ਼ੀ ਆਪਣੇ ਨਾਲ ਸੰਪਰਕ ਕਰ ਸਕਦਾ, ਆਪਾਂ ਪੂਰੀ ਪੂਰੀ ਜਾਣਕਾਰੀ ਦੇਵਾਂਗੇ। ਜੇ ਕੋਈ ਤੁਹਾਨੂੰ ਫਾਰਮ ਦੇ ਵਿੱਚ ਕੋਈ ਪ੍ਰੋਬਲਮ ਆ ਰਹੀ ਆ, ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਤੁਸੀਂ ਕਮੈਂਟਾਂ 'ਚ ਵੀ ਸਾਡੇ ਤੋਂ ਪੁੱਛ ਸਕਦੇ ਹੋ, ਤੁਹਾਨੂੰ ਪੂਰੀਆਂ ਪੂਰੀਆਂ ਜਾਣਕਾਰੀਆਂ ਦੇਵਾਂਗੇ। ਇੱਥੇ ਆਪਣੇ ਬੱਕਰੇ ਆ ਸਾਰੇ, ਬਰੀਡਰ ਬੱਕਰੇ ਆ ਸਾਰੇ, ਤੇ ਆਪਾਂ ਇਹਨਾਂ ਤੁਹਾਨੂੰ ਨਾਲ ਦੀ ਨਾਲ ਸਾਰੀਆਂ ਜਾਣਕਾਰੀਆਂ ਦਿੰਦੇ ਰਵਾਂਗੇ। ਆਹ ਦੇਖੋ ਬੱਚੇ ਦੀ ਚਾਰ ਦੰਦ ਹਜੇ ਹੁਣ ਲਾਏ ਆ ਨੇ, ਦੇਖ ਸਕਦੇ ਹੋ ਤੁਸੀਂ। ਤੁਸੀਂ ਹਾਈਟ ਦਾ ਅੰਦਾਜ਼ਾ ਤਾਂ ਲਾ ਹੀ ਲਓ।
ਹੂੰ।
ਕੁਆਲਿਟੀ ਦੇਖ ਸਕਦੇ ਹੋ, ਉੱਚਾ ਮੱਥਾ ਜਿਹਨੂੰ ਪਾਕਿਸਤਾਨੀ ਕਹਿ ਦਿੰਦੇ ਆ। ਦੰਦ ਤੁਸੀਂ ਦੇ ਦੇਖ ਸਕਦੇ ਹੋ, ਹੁਣ ਲਾਇਆ ਦੰਦ ਹਜੇ। ਸਾਈਡਾਂ ਵਾਲੇ ਉਵੇਂ ਹੀ ਖੜੇ ਆ। ਕੁਆਲਿਟੀ ਚੈੱਕ ਕਰ ਸਕਦੇ ਹੋ, ਗਰਦਨ, ਪੈਰ, ਪਿੱਠ ਪੁੜਾ ਜਿਹੜਾ ਮੇਨ ਹੁੰਦਾ, ਇਹ ਤੁਸੀਂ ਚੈੱਕ ਕਰ ਸਕਦੇ ਹੋ। ਸ਼ਾਨਦਾਰ ਬੱਚਾ ਹੈਗਾ, ਬਹੁਤ ਚੰਗੀ ਕੁਆਲਿਟੀ ਆ। ਬੱਚੇ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਤੁਸੀਂ। ਸਾਢੇ ਤਿੰਨ ਮਹੀਨੇ ਦਾ ਬੱਚਾ ਆ ਜੀ, ਬਹੁਤ ਚੰਗੀ ਕੁਆਲਿਟੀ। ਇੱਧਰ ਇੱਕ ਬੱਚਾ ਫਿਰਦਾ ਦੇਖ ਸਕਦੇ ਹੋ ਤੁਸੀਂ। ਪੈਰਾਂ ਦੀ ਕੁਆਲਿਟੀ ਦੇਖੋ, ਇਹਦੇ ਪੈਰ ਕਿੱਡੇ ਕਿੱਡੇ ਮੋਟੇ ਨੇ, ਸਿੰਗ, ਕੰਨ, ਬਹੁਤ ਚੰਗੀ ਹਾਈਟ ਆ, ਲੈਂਥ ਆ। ਫਿਰ ਉਹ ਬਰਬਰਾ ਫਿਰਦਾ ਇੱਕ, ਬਹੁਤ ਖੂਬਸੂਰਤ ਕੁਆਲਿਟੀ ਦੇ ਵਿੱਚ, ਅੱਠ ਦੰਦ ਹਜੇ ਹੁਣ ਲਗਾਏ ਆ ਉਹਨੇ। ਦੇਖੋਗੇ ਤੁਸੀਂ, ਬਹੁਤ ਚੰਗਾ ਵੇਟ ਆ ਉਹਦਾ, ਚੰਗੀ ਕੁਆਲਿਟੀ, ਪੂਰੇ ਭਾਰੇ ਬਰਬਰੇ ਆ। ਦੇਖ ਸਕਦੇ ਹੋ ਬੱਕਰਾ ਬੀਟਲ ਤੇ ਹੈਦਰਾਬਾਦੀ ਕ੍ਰਾਸ ਆ ਇਹ। ਚੰਗੀ ਹਾਈਟ ਆ, ਲੈਂਥ ਆ, ਪੂਰੀ ਚੰਗੀ ਕੁਆਲਿਟੀ ਆ। ਅੱਠ ਦੰਦ ਇਹਨੇ ਵੀ ਹੁਣ ਲਗਾਏ ਆ ਹਜੇ, ਪੂਰੀ ਖੂਬਸੂਰਤ ਕੁਆਲਿਟੀ ਦੇ ਵਿੱਚ। ਗੱਲ ਕਰੀਏ ਬੱਚੇ ਦੀ, ਡੱਬੇ ਕਲਰ ਦੇ ਵਿੱਚ ਬੱਚਾ ਬਹੁਤ ਸੋਹਣਾ, ਤੁਸੀਂ ਆਹ ਦੇਖ ਸਕਦੇ ਹੋ। ਹਜੇ ਹੈਗਾ ਹਜੇ। ਓਏ ਕਿੱਡੀ ਚੰਗੀ ਚੰਗੀ ਕੁਆਲਿਟੀ ਆ। ਫੇਸ ਕੁਆਲਿਟੀ ਦੇਖੋ, ਕੰਨਾਂ ਦੀ ਲੈਂਥ, ਹਾਈਟ, ਬੱਚੇ ਨੇ ਹਜੇ ਕੋਈ ਸਾਢੇ ਪੰਜ ਮਹੀਨੇ ਦਾ, ਕੋਈ ਛੇ ਮਹੀਨੇ ਦਾ। ਤੇ ਕੁਆਲਿਟੀ ਵਾਈਜ਼ ਜੇ ਆਪਾਂ ਗੱਲ ਕਰੀਏ, ਸਾਰੇ ਚੰਗੀ ਤੋਂ ਚੰਗੀ ਕੁਆਲਿਟੀ ਦੇ ਜਿਹੜੇ ਜਾਨਵਰ ਆ। ਬੱਚਾ ਖੜਨੀ ਦੇਖੋ ਬੱਚੇ ਦੀ ਹਾਈਟ ਕੁਆਲਿਟੀ ਬਹੁਤ ਚੰਗੀ ਹਾਈਟ ਆ, ਚੰਗੀ ਕੁਆਲਿਟੀ ਆ। ਸਾਰੇ ਚੰਗੇ ਚੰਗੇ ਬੱਚੇ ਬਰੀਡਰ ਤਿਆਰ ਹੋ ਰਹੇ ਨੇ। ਇਹਦਾ ਸਪੈਸ਼ਲ ਤਿਆਰ ਕੀਤਾ ਜਾਂਦਾ ਹੈਗਾ। ਕੋਈ ਜ਼ਰੂਰੀ ਨਹੀਂ ਹੁੰਦਾ ਵੀ ਸਾਰੇ ਬੱਚੇ ਜੋ ਸਾਰੇ ਬੱਚੇ ਚੰਗੇ ਬਣਨੇ ਹੁੰਦੇ ਆ। ਕਈ ਵਾਰੀ ਬੱਚੇ ਕਈ ਇਹੋ ਜਿਹੇ ਹੁੰਦੇ ਆ ਬਚਪਨ 'ਚ ਬਹੁਤ ਚੰਗੇ ਲੱਗਦੇ ਆ, ਪਰ ਵੱਡੇ ਹੋ ਕੇ ਉਹ ਨਹੀਂ ਓਨੇ ਤਿਆਰ ਹੁੰਦੇ ਜਿੰਨੇ ਆਪਾਂ ਕਰਨੇ ਚਾਹੁੰਦੇ ਆ। ਕਈ ਬੱਚੇ ਛੋਟੇ ਆਪਾਂ ਨੂੰ ਓਨੇ ਚੰਗੇ ਨਹੀਂ ਲੱਗਦੇ, ਪਰ ਵੱਡੇ ਹੋ ਕੇ ਬਹੁਤ ਚੰਗੇ ਬੱਕਰੇ ਬਣਦੇ ਆ। ਕੋਈ ਜ਼ਰੂਰੀ ਨਹੀਂ ਵੀ ਜਿਹਦਾ ਪਿਓ ਚੰਗਾ ਉਹਦਾ ਬੱਚਾ ਵੀ ਚੰਗਾ ਹੋਊ। ਕਦੇ ਭਲਵਾਨ ਦਾ ਪਿਓ, ਜਿਹਦਾ ਪਿਓ ਭਲਵਾਨ ਹੁੰਦਾ ਉਹਦਾ ਬੇਟਾ ਕਦੇ ਭਲਵਾਨ ਨਹੀਂ ਬਣਦਾ। ਇਸ ਲਈ ਗਿਣਤੀ ਦੇ ਰਿਜ਼ਲਟ ਹੁੰਦੇ ਆ, ਕੋਈ ਬਾਹਲੇ ਨਹੀਂ। ਜੇ ਆਪਾਂ ਬੱਕਰਿਆਂ ਦੀ ਗੱਲ ਗੱਲ ਕਰੀਏ ਵੀ ਐਸੇ ਬੱਕਰੇ ਕੋਈ ਨਹੀਂ ਹੁੰਦੇ ਜਿਹਨੇ ਬਈ ਸੌ ਬੱਚਾ ਦਿੱਤਾ ਸੌ ਦੇ ਸੌ ਹੀ ਚੰਗੇ ਬਰੀਡਰ ਬਣ ਜਾਣਗੇ, ਇਹ ਨਹੀਂ ਹੁੰਦਾ। ਸੌ ਚੋਂ ਦਸ ਬੱਕਰੇ ਵੀ ਚੰਗੇ ਬਣ ਗਏ ਤਾਂ ਵੀ ਆਪਾਂ ਬਹੁਤ ਚੰਗਾ ਬਰੀਡਰ ਗਿਣਾਂਗੇ ਉਹਨੂੰ। ਦਸ ਪੱਠਾਂ ਚੰਗੀਆਂ ਹੋ ਨਿਕਲ ਗਈਆਂ ਤਾਂ ਵੀ ਕਵਾਂਗੇ ਯਾਰ ਬਹੁਤ ਚੰਗਾ ਬਰੀਡਰ ਆ। ਨਹੀਂ, ਖਾਸ ਕਰ ਐਵਰੇਜ ਹੀ ਹੁੰਦੇ ਆ ਸਾਰੇ, ਗਿਣਤੀ ਦੇ ਗਿਣਵੇਂ ਚੁਣਵੇਂ ਬਹੁਤ ਘੱਟ ਬੱਚੇ ਹੁੰਦੇ ਆ। ਕਹਿਣ ਨੂੰ ਤਾਂ ਮੇਰੇ ਵਰਗਾ ਹਰੇਕ ਕਹਿੰਦਾ ਜੀ ਆਪਣੇ ਬੱਕਰੇ ਦੇ ਬੱਚੇ ਆਪਣੇ ਦੇ, ਹਨਾ, ਜੇ ਘੋੜਿਆਂ 'ਚ ਵੀ ਆਹੀ ਕੁਛ ਚੱਲਦਾ। ਪਰ ਜਦੋਂ ਤੁਸੀਂ ਲਗਾਤਾਰ ਉਹਨਾਂ ਰਿਜ਼ਲਟ ਦੇਖੋਗੇ ਵੀ ਕਿਹੜੇ ਕਿਹੜੇ ਚੰਗੇ ਆ ਕਿਹੜੇ ਕਿਹੜੇ ਮਾੜੇ ਆ, ਤੁਹਾਨੂੰ ਆਪੇ ਪਤਾ ਲੱਗ ਜੂ ਉਹ ਚੀਜ਼ਾਂ ਦਾ। ਜੋ ਰੱਖੋਗੇ ਇਸ ਕਿੱਤੇ 'ਚ ਆਓਗੇ, ਹੌਲੀ ਹੌਲੀ ਤੁਹਾਨੂੰ ਇਹ ਜਾਣਕਾਰੀਆਂ ਹੁੰਦੀਆਂ ਜਾਣਗੀਆਂ। ਕਿਸੇ ਤੋਂ ਸਿਖਾਏ ਤੋਂ ਓਨਾ ਕੰਮ ਨਹੀਂ ਬੰਦਾ ਸਿੱਖਦਾ, ਓਨਾ ਗਿਆਨ ਨਹੀਂ ਲੈਂਦਾ, ਪਰ ਜਦੋਂ ਬੰਦੇ ਦੇ ਘਰੇ ਸਾਰੀਆਂ ਚੀਜ਼ਾਂ ਵਾਪਰਦੀਆਂ ਫਿਰ ਬੰਦਾ ਬਹੁਤ ਕੁਝ ਸਿੱਖਦਾ। ਉਹ ਮੱਖੀ ਚੀਨਾ ਬੱਚਾ ਖੜਾ ਗਾ, ਬਹੁਤ ਬਹੁਤ ਚੰਗਾ ਬੱਚਾ ਹੈਗਾ। ਕੰਨ ਦੀ ਕੁਆਲਿਟੀ ਦੇਖੋ ਉਹਦੀ, ਕਲਰ ਦੇਖੋ, ਖੂਬਸੂਰਤ ਕਲਰ ਆ, ਕੰਨ ਦੀ ਕੁਆਲਿਟੀ ਬਹੁਤ ਚੰਗੀ ਆ, ਨੱਕ ਬਹੁਤ ਚੰਗਾ ਹੈਗਾ, ਬੱਚਾ ਹੈਗਾ ਹਜੇ, ਸਿੰਗ ਵਗੈਰਾ ਦੇ ਦੇਖ ਸਕਦੇ ਹੋ ਤੁਸੀਂ। ਬਰਬਰਾ ਬੱਚਾ ਹੈ, ਖੀਰਾ ਹੈਗਾ ਹਜੇ, ਦੇਖ ਦੇਖ ਸਕਦੇ ਹੋ ਤੁਸੀਂ ਖੀਰੇ ਬੱਚੇ ਦੀ ਕੁਆਲਿਟੀ, ਬਰਬਰੇ ਦੀ ਬਹੁਤ ਚੰਗੀ ਕੁਆਲਿਟੀ ਪਰ ਹੁੰਦੇ ਆ। ਸਾਰੇ ਚੰਗੇ ਰੱਖਦੇ ਆ, ਫਿਰ ਉਹ ਚੋਂ ਛਾਂਟੀ ਹੁੰਦੀ ਆ, ਫਿਲਟਰ ਲੱਗਦਾ, ਜਿਹੜੇ ਉਹ ਚੋਂ ਵੀ ਚੰਗੇ ਹੁੰਦੇ ਆ ਉਹ ਆਪਾਂ ਰੱਖ ਲੈਂਦੇ ਆ। ਤੇ ਇਸ ਜਦੋਂ ਵੀ ਆਪਾਂ ਬੱਕਰੇ ਵਗੈਰਾ ਤਿਆਰ ਕਰਨੇ ਆ ਵੀ ਪੰਜ ਚਾਰ ਰੱਖ ਕੇ ਉਹਨਾਂ ਤੇ ਸੇਵਾ ਕੀਤੀ ਜਾਂਦੀ ਆ, ਜਿਹੜੇ ਜਿਹੜੇ ਚੰਗੇ ਹੁੰਦੇ ਫਿਰ ਉਹ ਜਿਹੇ ਉਹਨਾਂ ਚੋਂ ਛਾਂਟ ਕੇ ਚੰਗੇ ਬਰੀਡਰ ਰੱਖੇ ਜਾਂਦੇ ਆ। ਫਿਰ ਐਵੇਂ ਜਿਵੇਂ ਉਹਨਾਂ ਦੇ ਬੱਚਿਆਂ ਚੋਂ ਹੁੰਦਾ ਗਾ, ਉਹਨਾਂ ਦੇ ਬੱਚੇ ਪਾਲੇ ਜਾਂਦੇ ਆ, ਫਿਰ ਉਹਨਾਂ ਚੋਂ ਫਿਰ ਬਰੀਡਰ ਬਈ ਚੰਗੇ ਬਰੀਡਰ ਨਿਕਲਣਗੇ, ਫਿਰ ਬਰੀਡਰ ਤਿਆਰ ਹੁੰਦੇ ਆ।
ਕਦੇ ਵਾਸਤੇ ਵੀ ਨਹੀਂ ਬਈ ਸੌ ਦਾ ਸੌ ਪਰਸੈਂਟ ਕਿਸੇ ਦੇ ਯਾਰ ਸੌ ਬੱਚੇ ਦੇ ਉੱਤੇ ਸੌ ਦੇ ਸੌ ਚੰਗੇ ਆ, ਹਨਾ। ਇਸ ਲਈ ਤੁਸੀਂ ਜਿਵੇਂ ਜਿਵੇਂ ਕੰਮ ਕਰੋਗੇ, ਤੁਹਾਨੂੰ ਮੁਸ਼ਕਲਾਂ ਵੀ ਆਉਣਗੀਆਂ ਤੇ ਉਹਨਾਂ ਦੇ ਹੱਲ ਵੀ ਤੁਹਾਡੇ ਹੱਥ 'ਚ ਹੀ ਹੋਣੇ ਆ। ਇਸ ਲਈ ਦੋਸਤੋ, ਜੇ ਤੁਹਾਡੇ ਕੋਈ ਸਵਾਲ ਜਵਾਬ ਹੁੰਦੇ ਨੇ, ਸਾਨੂੰ ਤੁਸੀਂ ਕਮੈਂਟਾਂ 'ਚ ਪੁੱਛ ਸਕਦੇ ਹੋ, ਤੁਹਾਨੂੰ ਹਰੇਕ ਚੀਜ਼ ਦਾ ਜਵਾਬ ਮਿਲੂਗਾ। ਬਹੁਤ ਜਲਦੀ ਅਸੀਂ ਅਪਡੇਟ ਦਿੰਦੇ ਹਾਂ ਚੀਜ਼ਾਂ ਦਾ। ਤੇ ਬਾਕੀ ਜਿਹੜੇ ਵੀਰਾਂ ਨੇ ਕੋਈ ਟ੍ਰੇਨਿੰਗ ਲੈਣੀ ਹੋਵੇ, ਆਪਣੇ ਕੋਲ ਟ੍ਰੇਨਿੰਗਾਂ ਵੀ ਚੱਲਦੀਆਂ ਨੇ। ਅਗਲੇ ਕੰਮ ਕਰਨ ਵਾਲੇ ਹੋਣ, ਮਦਦ ਆਪਾਂ ਕਰਨ ਨੂੰ ਪੂਰੀ ਤਿਆਰ ਬੈਠੇ ਆ। ਜਦੋਂ ਮਰਜ਼ੀ ਆਓ, ਕੋਈ ਜਾਣਕਾਰੀਆਂ ਲੈਣੀਆਂ ਕਿਸੇ ਵੀ ਜਾਨਵਰ।